ਜੀ, ਹੋਰ ਸੁਣਾਓ ਕੀ ਹਾਲ ਚਾਲ ਆ? ਵਧੀਆ, ਠੀਕ ਹੋ? ਅੱਜ ਹੁਣ ਅਸੀਂ ਕੰਮ ਕੁਮ ਨਿਬੇੜ ਕੇ ਜੀ ਲਾਈਵ ਤੇ ਬੈਠੇ ਆਂ। ਬੈਠਾਂਗੇ ਅੱਧਾ ਘੰਟਾ, ਬਾਹਲਾ ਟਾਈਮ ਨਹੀਂ ਖੜਦੇ ਬੈਠਦੇ, ਕਿਉਂਕਿ ਆਪਾਂ ਨੇ ਜਾਣਾ ਬਰਨਾਲੇ ਅੱਜ ਕਾੜਾ ਪੀਣ। ਉੱਥੇ ਬਰਨਾਲੇ ਕਾੜਾ ਪਿਆਉਂਦੇ ਨੇ। ਜੇ ਕਿਸੇ ਦੀਆਂ ਨਾੜਾਂ ਬਲੌਕ ਹੋਣ, ਸਿਰ ਦੀਆਂ, ਲੱਤਾਂ ਦੀਆਂ, ਕਾਸੇ ਦੀਆਂ ਵੀ, ਹਰੇਕ ਚੀਜ਼ ਦਾ ਉੱਥੇ ਕਾੜਾ ਪਿਆਉਂਦੇ ਨੇ। ਜੇ ਤੁਸੀਂ ਬਰਨਾਲੇ ਦੇ ਲਾਗੇ ਛਾਗੇ ਹੋ ਤਾਂ ਤੁਸੀਂ ਭਾਈ ਕਾੜਾ ਪੀਣ ਜ਼ਰੂਰ ਆਓ। ਇਹ ਹੈਗਾ ਭਾਈ ਬਰਨਾਲਾ ਠੀਕਰੇ ਵਾਲੇ ਰੋਡ ਤੇ ਕਾਲਾ ਮਹਿਲ ਗੁਰਦੁਆਰੇ ਦੇ ਨੇ ਵਿੱਚ, ਉੱਥੇ ਪਿਆਉਂਦੇ ਨੇ ਕਾੜਾ। ਸ਼ੂਗਰ ਵਾਲਾ ਨੂੰ ਵੀ ਕਾੜਾ ਪਿਆਉਂਦੇ ਨੇ, ਜੇ ਕਿਸੇ ਨੂੰ ਸ਼ੂਗਰ ਹੋਵੇ ਜੀ। ਸ਼ੂਗਰ, ਨਾੜਾਂ ਬਲੋਕ, ਸਭ ਕਾਹਦੀ ਟੈਨਸ਼ਨ ਵਗੈਰਾ ਜੋ ਵੀ ਹੈ ਬੰਦੇ ਨੂੰ, ਉੱਥੇ ਕਾੜਾ ਪਿਆਉਂਦੇ ਨੇ। ਜ਼ਰੂਰ ਪੀਣ ਆਓ ਤੁਸੀਂ। ਅਸੀਂ ਤਿਆਰ ਹੋਏ ਬੈਠੇ ਹਾਂ, ਫਿਰ ਜਾਵਾਂਗੇ ਅਸੀਂ। ਬਾਰਾਂ ਵੱਜ ਕੇ ਚਾਲੀ ਪੰਤਾਲੀ ਮਿੰਟਾਂ ਦੇ ਬੱਸ ਆਊ ਸਾਡੀ, ਉਹ 'ਤੇ ਚੜਾਂਗੇ ਅਸੀਂ। ਫਿਰ ਤੁਹਾਨੂੰ ਉੱਥੇ ਦਿਖਾਵਾਂਗੇ ਜਾ ਕੇ ਆਪਣਾ ਜਿੱਥੇ ਕਾੜਾ ਪਿਆਉਂਦੇ ਨੇ। ਤੁਸੀਂ ਜ਼ਰੂਰ ਆਓ, ਕੋਈ ਕਾੜਾ ਪੀ ਕੇ ਜਾਓ। ਇੱਕ ਦੋ ਵਾਰ ਤਾਂ ਜ਼ਰੂਰ ਆਓ ਜੀ, ਪਤਾ ਲੱਗ ਜੂ ਤੁਹਾਨੂੰ ਇੱਕ ਦੋ ਵਾਰੀ ਪੀਣ ਨਾਲ ਤੇ ਵੀ ਤੁਹਾਨੂੰ ਕਿੰਨਾ ਕੁ ਫਰਕ ਆ ਜੀ। ਆਪਾਂ ਨੂੰ ਤਾਂ ਬਹੁਤ ਫਰਕ ਆ ਜੀ। ਪਹਿਲਾਂ ਨੋ ਨੇਸਤੀ ਚੜੀ ਰਹਿੰਦੀ ਸੀਗੀ, ਸਿਰ ਦਰਦ, ਉੱਠਿਆ ਨਹੀਂ ਜਾਂਦਾ ਸੀਗਾ। ਤੇ ਹੁਣ ਆਪਣਾ ਆਪਾਂ ਕੰਮ ਕੁਮ ਵਧੀਆ ਕਰ ਲੈਂਦੇ ਹਾਂ ਜੀ। ਹਾਂਜੀ, ਮੌਸਮ ਹੋ ਰਿਹਾ ਬੱਦਲਾਂ ਦਾ। ਦੇਖੋ, ਤੁਹਾਨੂੰ ਪਤਾ ਹੈ ਹੁਣ ਭਾਦੋਂ ਚੜ੍ਹ ਗਈ, ਮੀਂਹ ਹਜੇ ਵੀ ਪੈਣੋਂ ਨਹੀਂ ਹਟਿਆ। ਹੁਣ ਤਾਂ ਵੈਸੇ ਮੀਂਹ ਪਾਉਣਾ ਨਹੀਂ ਚਾਹੀਦਾ ਰੱਬ ਨੂੰ, ਕਿਉਂਕਿ ਫਸਲਾਂ ਖਰਾਬ ਹੋ ਜਾਂਦੀਆਂ ਨੇ, ਜੀਰੀਆਂ ਹੋ ਗਈਆਂ, ਆਪਣੇ ਨਰਮੇ ਹੋ ਗਏ ਜੀ। ਪੱਟੀ ਮੇਸ ਹੋ ਜਾਂਦੀ ਹੈ ਹਰੇਕ ਫਸਲ ਦੀ। ਜੱਟ ਦੀ ਤਾਂ ਛੇ ਮਹੀਨਿਆਂ ਬਾਅਦ ਇਹੀ ਫਸਲ ਹੁੰਦੀ ਹੈ। ਬਹੁਤ ਮਿਹਨਤ ਕਰਕੇ ਜੱਟ ਖੇਤੀ ਕਰਦੇ ਨੇ ਤੇ ਉਹ ਵੀ ਟਾਈਮ 'ਤੇ ਨਹੀਂ ਹੋਵੇ ਤਾਂ ਕਿੰਨਾ ਔਖਾ ਹੋ ਜਾਂਦਾ ਉਹਨਾਂ ਨੂੰ। ਤਾਂ ਹੀ ਤਾਂ ਜੱਟ ਕਰਜ਼ੇ 'ਚ ਮਰ ਜਾਂਦਾ, ਹੋਰ ਤਾਂ ਜੱਟ ਕਿਹੜਾ ਰਾਤਾਂ ਨੂੰ ਖਾਂਦੇ ਨੇ। ਬਸ ਇਹੀ ਹੋ ਜਾਂਦਾ, ਕਦੇ ਮੀਂਹ ਆ ਜਾਂਦੇ, ਝੱਖੜ ਆ ਜਾਂਦੇ ਨੇ, ਉੱਧਰ ਪੱਕ ਜਾਂਦੇ ਜਦੋਂ ਫਸਲ, ਜੀਰੀਆਂ ਕ ਪੱਕੀਆਂ ਹੁੰਦੀਆਂ ਨੇ, ਕਣਕਾਂ ਪੱਕੀਆਂ ਹੁੰਦੀਆਂ ਨੇ। ਤੇ ਕਦੇ ਕਈ ਵਾਰ ਹਨੇਰੀਆਂ ਨੂਰੀਆਂ 'ਚ ਅੱਗ ਵੀ ਲੱਗ ਜਾਂਦੀ ਕਣਕਾਂ ਨੂੰ। ਜੀਰੀਆਂ ਵੇਲੇ ਮੀਂਹ ਵਾਲੇ ਪੈਣ ਲੱਗ ਜਾਂਦੇ ਨੇ ਤਾਂ ਫਸਲਾਂ ਖਰਾਬ ਹੋ ਜਾਂਦੀਆਂ ਨੇ। ਜੱਟਾਂ ਨੂੰ ਤਾਂ ਹਰੇਕ ਕਾਸੇ 'ਚ ਘਾਟਾ ਹੀ ਘਾਟਾ ਜੀ, ਤੁਹਾਨੂੰ ਪਤਾ ਹੀ ਹੈ ਕੀ ਹਾਲ ਹੁੰਦਾ। ਸਾਰਾ ਟਾਈਮ ਪਾਸ ਕਰਨਾ ਪੈਂਦਾ ਆਪਾਂ ਨੂੰ, ਹੋਰ ਤਾਂ ਕੋਈ ਸਾਧਨ ਨਹੀਂ, ਖੇਤੀ ਕਰਦੇ ਹਾਂ।
ਜੇ ਫਸਲਾਂ ਦਾ ਰੇਟ ਸਹੀ ਦੇਵੇ ਸਰਕਾਰਾਂ, ਤਾਂ ਜੱਟ ਕਾਹਨੂੰ ਬਾਹਰੇ ਜਾਣ। ਇੱਕ ਇੱਕ ਇਕੱਲਾ ਮੁੰਡਾ ਹੁੰਦਾ ਅਗਲੇ ਦਾ, ਉਹਨੂੰ ਇਹ ਬਾਹਰੇ ਭੇਜ ਦਿੰਦੇ ਨੇ, ਜੱਟਾਂ ਦੇ ਪੱਲੇ ਕੁਛ ਨਹੀਂ ਰਹਿੰਦਾ। ਜੇ ਇੱਥੇ ਸਰਕਾਰਾਂ ਚ ਚੱਜ ਦੀ ਨੌਕਰੀਆਂ ਦੇਣ ਜਵਾਕਾਂ ਨੂੰ, ਕਾਹਨੂੰ ਬਾਹਰੇ ਭੱਜਣਾ ਪਵੇ ਜੀ। ਤੁਹਾਨੂੰ ਪਤਾ ਹੀ ਹੈ ਕੀ ਮੰਦੇ ਹਾਲ ਹੋ ਰਹੇ ਨੇ। ਇਕੱਲਾ ਕਹਿਰਾ ਪੁੱਤ ਹੁੰਦਾ ਅਗਲਾ ਦਾ, ਇੱਕ ਅੱਧਾ ਕਿੱਲਾ ਜ਼ਮੀਨ ਦਾ ਵੇਚ ਕੇ ਬਾਹਰੇ ਭੇਜਣਾ ਪੈਂਦਾ। ਜਿਉਂਦੇ ਜੀ ਵਿਛੋੜੇ ਪੈ ਜਾਂਦੇ, ਅੱਗੇ ਤਾਂ ਕਹਿੰਦੇ ਮਰ ਕੇ ਵਿਛੋੜੇ ਪੈਂਦੇ ਨੇ, ਇੱਥੇ ਮਾਂ ਬਾਪਾਂ ਦੇ ਜਿਉਂਦੇ ਜੀ ਪੈ ਜਾਂਦੇ ਨੇ। ਮਾਂ ਬਾਪ ਮੁੱਕ ਵੀ ਜਾਂਦੇ ਤਾਂ ਵੀ ਟਾਈਮ 'ਤੇ ਜਵਾਕ ਪਹੁੰਚ ਨਹੀਂ ਸਕਦੇ, ਜਾਂਦੀ ਵਾਰ ਦਾ ਮੂੰਹ ਵੀ ਨਹੀਂ ਦੇਖ ਸਕਦੇ। ਬਸ ਇੱਕ ਇੱਕ ਜਿਆਦਾ ਲੋਕਾਂ ਨੂੰ ਐ ਵੀ ਹੋਇਆ ਪਿਆ ਜੀ, ਪੈਸਾ ਪੈਸਾ ਪੈਸਾ। ਪੈਸਾ ਤਾਂ ਕਿਸੇ ਨੇ ਨਾਲ ਨਹੀਂ ਲੈ ਕੇ ਜਾਣਾ, ਪੈਸਾ ਇੱਥੇ ਹੀ ਰਹਿ ਜਾਣਾ ਸਭ ਕੁਛ। ਜ਼ਮੀਨਾਂ, ਜਾਇਦਾਦਾਂ, ਘਰ ਬਾਰ ਸਭ ਇੱਥੇ ਹੀ ਰਹਿ ਜਾਣੇ ਨੇ, ਕੁਛ ਨਹੀਂ ਲੈ ਕੇ ਜਾਣਾ ਨਾਲ। ਸ਼ਾਮ ਨੂੰ ਸੌਂਦੇ ਹਾਂ, ਸਵੇਰ ਨੂੰ ਉੱਠਣ ਦੀ ਆਸ ਹੁੰਦੀ ਨਹੀਂ। ਪਰ ਤਮਾ ਹੀ ਪੈਸੇ ਦੀ ਵੱਧ ਹੋ ਰਹੀ ਹੈ, ਪੈਸੇ ਦੀ ਕਦਰ ਹੋ ਗਈ, ਬੰਦੇ ਦੀ ਕਦਰ ਨਹੀਂ ਅੱਜ ਕੱਲ੍ਹ। ਮਾਂ ਬਾਪਾਂ ਦੀ ਤਾਂ ਬਿਲਕੁਲ ਕਦਰ ਨਹੀਂ ਰਹੀ। ਮਾਂ ਬਾਪ ਆਪ ਹੱਥੀਂ ਸਭ ਕੁਛ ਕਰਦੇ ਨੇ, ਜਵਾਕਾਂ ਨੂੰ ਪਾਲਦੇ ਨੇ, ਪਲੋਸਦੇ ਨੇ, ਐਡੇ ਐਡੇ ਕਰਦੇ ਨੇ, ਜ਼ਮੀਨ ਵੀ ਵੇਚ ਦਿੰਦੇ ਨੇ ਉਹਨਾਂ ਦੇ ਖਾਤਰ, ਸਭ ਕੁਛ ਕਰਦੇ ਨੇ, ਪਰ ਜਵਾਕ ਕਦਰ ਨਹੀਂ ਕਰਦੇ ਹੈਗੇ ਮਾਂ ਬਾਪਾਂ ਦੀ। ਪਤਾ ਨਹੀਂ ਕੀ ਬੁੱਧੀ ਭ੍ਰਿਸ਼ਟ ਹੋਈ ਹੋਈ ਹੈ ਬੱਚਿਆਂ ਦੀ। ਖੁਦ ਨੂੰ ਵੀ ਕਈ ਵਾਰ ਮਾਂ ਬਾਪ ਇਹੀ ਜਿਹੇ ਵੀ ਹੁੰਦੇ ਨੇ, ਖੁਦ ਨੂੰ ਵੇਚ ਦਿੰਦੇ ਨੇ, ਪਰ ਫਿਰ ਵੀ ਕਦਰ ਨਹੀਂ ਉਹਨਾਂ ਦੀ ਹੁੰਦੀ। ਬਸ ਦਿਨ ਕਟੀਆਂ ਕਰਦਾ ਹਰ ਇੱਕ ਇਨਸਾਨ ਜੀ, ਚਾਹੇ ਕੋਈ ਵੱਡਾ ਚਾਹੇ ਛੋਟਾ। ਹਾਂਜੀ, ਲਾਈਕ, ਕਮੈਂਟ ਤੇ ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ ਜੀ ਆਪਣੇ ਚੈਨਲ ਨੂੰ। ਤੁਹਾਡੇ ਇੱਕ ਚੈਨਲ ਨਾਲ, ਇੱਕ ਲਾਈਕ ਨਾਲ ਤੁਹਾਨੂੰ ਫਰਕ ਨਹੀਂ ਪੈਣਾ ਜੀ, ਸਾਡਾ ਮਤਲਬ ਉਹ ਹੋ ਜਾਂਦਾ, ਸਾਡਾ ਚੈਨਲ ਅੱਗੇ ਵੱਧ ਜੂਗਾ ਜੀ। ਹੋਰ ਸੁਣਾਓ? ਅੱਜ ਅਸੀਂ ਵਿਹਲੇ ਤੀ, ਕਿਤੇ ਗਏ ਨਹੀਂ ਸੀਗੇ, ਇਸ ਲਈ ਐ ਅਸੀਂ ਕਿਹਾ ਵੀ ਚੱਲ ਬਰਨਾਲੇ ਜਾਂਦੇ ਹਾਂ, ਕਾੜਾ ਪੀ ਕੇ ਆਉਂਦੇ ਹਾਂ। ਹੋਰ ਸੁਣਾਓ, ਕੀ ਹਾਲ ਚਾਲ ਨੇ? ਆਪਾਂ ਗਿਆਰਾਂ ਵਜੇ ਹਰ ਰੋਜ਼ ਲਾਈਵ ਆਇਆ ਕਰਾਂਗੇ, ਆਪਣੀ ਲਾਈਵ ਤੇ ਜ਼ਰੂਰ ਆਇਆ ਕਰੋ। ਜੇ ਕਿਸੇ ਨੇ ਸਾਡੀ ਵੀਡੀਓ 'ਚ ਕੰਮ ਕਰਨਾ ਹੋਵੇ ਜਾਂ ਕਰਾਉਣਾ ਹੋਵੇ ਜੀ, ਜ਼ਰੂਰ ਦੱਸਿਓ ਆਪਾਂ ਨੂੰ। ਆਪਾਂ ਵੀਡੀਓ 'ਚ ਵੀ ਕੰਮ ਕਰਦੇ ਹਾਂ। ਜੇ ਕੋਈ ਕਿਸੇ ਵੀ ਇਨਸਾਨ ਨੇ ਵੀਡੀਓ 'ਚ ਕੰਮ ਕਰਾਉਣਾ ਹੋਵੇ ਤਾਂ ਆਪਾਂ ਨੂੰ ਮੈਸੇਜ ਛੱਡ ਦਿਆ ਕਰੋ ਜੀ। ਆਪਣਾ ਨੰਬਰ ਮੈਸੇਜ ਛੱਡੋ ਤੇ ਅਸੀਂ ਗੱਲ ਕਰਕੇ ਤੁਹਾਡੀ ਵੀਡੀਓ 'ਚ ਜ਼ਰੂਰ ਕੰਮ ਕਰਨ ਆਵਾਂਗੇ।
ਬਰਨਾਲੇ ਦੇ ਲਾਗੇ ਪਿੰਡ ਆ ਜੀ ਖੁੱਡੀ ਕਲਾਂ। ਹਾਂਜੀ, ਗੁੱਡ ਮਾਰਨਿੰਗ ਜੀ। ਕਿਸੇ ਨੇ ਸਾਨੂੰ ਗੁੱਡ ਮਾਰਨਿੰਗ ਕਿਹਾ, ਗੁੱਡ ਮਾਰਨਿੰਗ ਜੀ। ਹੋਰ ਸੁਣਾਓ ਜੀ, ਕੀ ਹਾਲ ਚਾਲ ਨੇ? ਹੋਰ ਸਭ ਨੇ ਰੋਟੀ ਰੂਟੀ ਖਾ ਲਈ? ਅਸੀਂ ਤਾਂ ਥੋੜ੍ਹਾ ਜਿਹਾ ਲੇਟ ਹੀ ਖਾਂਦੇ ਹਾਂ ਜੀ, ਹੁਣੀ ਖਾ ਕੇ ਹਟੇ ਹਾਂ, ਦਸ ਗਿਆਰਾਂ ਵਜੇ ਖਾਂਦੇ ਹਾਂ। ਸ਼ਾਮ ਨੂੰ ਵੀ ਦਸ ਗਿਆਰਾਂ ਵਜੇ ਖਾਂਦੇ ਹਾਂ, ਸਵੇਰੇ ਵੀ ਦਸ ਗਿਆਰਾਂ ਵਜੇ। ਜਦੋਂ ਕੰਮ 'ਤੇ ਜਾਈਦਾ ਕਈ ਵਾਰੀ, ਉਦੋਂ ਸੁਨੇਹਾ ਵੀ ਖਾ ਲਈਦੀ ਹੈ। ਚਰਨੋਂ ਅੰਦਰ ਰੀਲਾਂ ਬਣਾਈ ਜਾਂਦੀ ਹੈ ਤੇ ਮੈਂ ਤਿਆਰ ਹੋ ਕੇ ਬੈਠੀ ਹਾਂ ਤੇ ਅਸੀਂ ਜਾਵਾਂਗੇ ਬਰਨਾਲੇ। ਬਰਨਾਲੋਂ ਫਿਰ ਮੈਂ ਜਾਊਂਗੀ ਆਪਣੇ ਪਿੰਡ ਖੁੱਡੀ। ਮੈਂ ਹੁਣ ਚਰਨੋਂ ਕੋਲ ਰਹਿ ਪਈ ਨਾ ਸਹਿਣੇ, ਮੈਂ ਕੱਲ੍ਹ ਬੁਖਾਰ ਸੀ ਮੈਨੂੰ, ਬਿਮਾਰ ਜਿਹੀ ਸੀ, ਮੈਂ ਨਹੀਂ ਗਈ। ਮੈਂ ਕਿਹਾ ਚੱਲ ਇੱਥੇ ਰਹਿ ਪੈਂਦੀ ਹਾਂ, ਕਹਿੰਦੀ ਰਹਿ ਪਾ ਉਰੇ, ਅੱਜ ਦਵਾਈ ਦਵੂਈ ਮੈਨੂੰ ਦਵਾਈ ਇਹਨੇ। ਤੇ ਫਿਰ ਮੈਂ ਅੱਜ ਮੈਂ ਜਾਊਂਗੀ ਪਿੰਡ ਨੂੰ। ਤਿੰਨ ਦਿਨ ਹੋ ਗਏ ਘਰੋਂ ਆਈ ਨੂੰ। ਘਰੇ ਵੀ ਸੋਚਦੇ ਹੋਣੇ ਕਿ ਤਿੰਨ ਦਿਨ ਹੋ ਗਏ ਬਾਹਰ ਗਈ ਹੋਈ ਆ। ਅਸੀਂ ਵੀਡੀਓ ਬਣਾਉਣ ਗਏ ਤੇ ਇੱਧਰ ਪਿੰਡ ਫਰੀਦ ਦੇ ਪਿੰਡ, ਮੰਮਾ ਪਿੰਡ, ਬਸ ਉੱਥੋਂ ਇੱਧਰ ਨੂੰ ਆ ਗਈ ਮੈਂ ਤੇ ਇੱਥੇ ਫਿਰ ਰਹਿ ਪਈ ਕੱਲ੍ਹ, ਅੱਜ ਜਾਊਂਗੀ ਘਰ ਨੂੰ। ਹੋਰ ਸੁਣਾਓ, ਕੀ ਹਾਲ ਚਾਲ ਆ? ਵਧੀਆ, ਠੀਕ ਠਾਕ।